Jan Hetaishi, TRP नहीं, भरोसा आपका।
ਠੀਕ ਹੈ, ਕੌਣ ਲੈ ਕੇ ਚੁੱਕੇ?
ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ 2:30 ਵਜੇ। ਪੁਲਿਸ ਵਾਲੇ ਹੁਣ ਆਖੀ ਜਾਂਦੇ ਹਥਿਆਰ, ਹਥਿਆਰ ਕੁਝ ਨਹੀਂ, ਵਿਆਹ ਤੋਂ ਖੜਿਆ। ਉਹ ਤੋਂ ਵੇਖੋ ਤੁਸੀਂ ਵੀਡੀਓ ਕਢਾ ਕੇ ਵੀ ਉੱਥੇ ਹੈਗਾ ਕੋਈ ਹਥਿਆਰ ਉਹਨਾਂ ਕੋਲ ਫੜਿਆ ਗਿਆ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਤੇ ਉਹ ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਲਿੰਕ ਗਈ ਉਹਨਾਂ ਦੇ।
ਉਹ ਤੇ ਜੋ ਮਰਜ਼ੀ ਕਹੀ ਜਾਏ ਗੈਂਗਸਟਰ, ਉਹ ਤਾਂ ਵੇਖ ਲਓ ਵੀ ਗੈਂਗਸਟਰ ਹੈਗਾ, ਉਹ ਤੇ ਕੰਮ ਤੇ ਜਾਂਦਾ ਜੋ ਮਜੀਠਾ ਰੋਡ।
ਠੀਕ ਹੈ।
ਕੰਮ ਤੇ।
ਕਿਤੇ ਕੰਮ ਕੀ ਕਰਦਾ ਸੀ?
ਕੰਮ ਕਾਰਖਾਨੇ ਦਵਾਈਆਂ ਵਾਲੀ ਫੈਕਟਰੀ ਲੱਗਾ ਜੀ।
ਤਾਂ ਤੁਹਾਨੂੰ ਲੱਗਾ ਕਦੇ ਕਿ ਗੈਂਗਸਟਰ ਨਾਲ ਗੱਲਬਾਤ ਕਰਦਾ ਹੋਵੇ, ਬਾਹਰ ਕਿਤੇ ਮਿਲਦਾ ਗਿਲਦਾ ਹੋਵੇ?
ਨਹੀਂ ਨਹੀਂ, ਸਾਡੇ ਨਾਲ ਆਇਆ ਸਾਨੂੰ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਖੰਡ ਘਰ ਖੰਡ ਪੜਤਰਾ, ਨਾ ਕੋਈ ਸਾਡੇ ਘਰ ਆਇਆ ਨਾ ਕੋਈ ਗਿਆ। ਹਾਂ ਕੋਈ
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਜਿਹੜੇ ਉੱਥੇ ਪਿੱਛੇ ਜੇ ਥਾਣ ਚੌਂਕੀ ਦੇ ਵਿੱਚ ਧਮਾਕਾ ਹੋਇਆ।
ਚੌਂਕੀ ਦੇ ਵਿੱਚ ਧਮਾਕਾ ਹੋਇਆ, ਇਹਦੇ ਵਿੱਚ ਇਨਵੋਲਵ ਹੈਗਾ ਸੀ ਉਹ।
ਸਾਨੂੰ ਇਹ ਗੱਲ ਦਾ ਤਾਂ ਕੋਈ ਪਤਾ ਨਹੀਂ ਕੋਈ ਹੋਇਆ ਕਿਹਨੇ ਕੀਤਾ ਨਹੀਂ ਕੀਤਾ।
ਇਸ ਤਰ੍ਹਾਂ ਤਾਂ ਸੜਕ ਤੇ ਜਿਹੜਾ ਮਰਜ਼ੀ ਖਲੋ ਸਕਦਾ ਜੀ।
ਸੜਕ ਤੇ ਵੇਖੋ ਲੰਘ ਹਰ ਕੋਈ ਸਕਦਾ ਰੋਡ ਤੇ ਹਰ ਕੋਈ।
ਤੁਸੀਂ ਕੀ ਸਮਝਦੇ ਕਿ ਨਜਾਇਜ਼ ਚੁੱਕਿਆ ਗਿਆ ਤੁਹਾਡਾ ਬੇਟਾ?
ਹਾਂਜੀ, ਨਜਾਇਜ਼ ਚੁੱਕਿਆ ਵਿਆਹ ਤੋਂ।
ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੁੰਡੇ ਦੀ ਹੋ ਗਈ 18 19 ਸਾਲ।
18 19 ਸਾਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੁੰਡਾ ਜਿਸੇ ਜਾਇਜ਼ ਹੋਣਾ ਚਾਹੀਦਾ ਉਹ ਵੀ ਹਿਸਾਬ।
ਨਜਾਇਜ਼ ਹੀ ਜੇ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਪਰਮਜੋਤ ਹੈ।
ਹਾਂਜੀ।
ਕਰਨਦੀਪ ਦੀ ਮੈਂ ਕਜ਼ਨ ਸਿਸਟਰ ਹੈ।
ਹਾਂਜੀ ਹਾਂਜੀ।
ਹਾਂ, ਉਹ ਮੇਰੇ ਚਾਚਾ ਜੀ ਦਾ ਬੇਟਾ।
ਹਾਂਜੀ, ਤੇ ਕੀ ਹੋਇਆ ਕੀ ਕਰਨ ਦੇ ਨਾਲ?
ਕਰਨ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਕਿ ਉਹਨੂੰ ਪਰਸੋਂ 2:30 ਵਜੇ ਦੁਪਹਿਰ ਦੇ ਟਾਈਮ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਸਾਨੂੰ ਨਹੀਂ ਪਤਾ, ਕੋਈ ਕਹਿੰਦਾ ਉਹ CID ਹੈ, ਕੋਈ ਕਹਿੰਦਾ ਉਹ CA staff ਹੈ। ਸਾਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ ਹੈ। ਉਹ ਪੁਲਿਸ ਹੀ ਠੀਕ ਹੈ, ਪਤਾ ਨਹੀਂ ਉਹ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਨਾਲ ਨਹੀਂ ਮਿਲਾਇਆ। ਇੱਕ ਉਹ ਫੰਕਸ਼ਨ 'ਤੇ ਗਿਆ ਹੈ 2:30 ਵਜੇ, ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ। ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ, ਆਪਾਂ ਉਹਦੇ ਕੋਈ ਹਥਿਆਰ ਲਏ, ਕਈ ਕੁਛ ਬੋਲਦੀ ਪਈ। ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਸੀਂ ਇਹੋ ਜਿਹੇ ਬੰਦੇ ਹਾਂ, ਸਾਡੇ ਕੋਲ ਹਥਿਆਰ ਹੋਣਗੇ, ਉਹ ਹੋਣਗੇ। ਉਹ ਨਜਾਇਜ਼ ਫਸਿਆ ਵੈਸੇ ਹੀ ਮੁੰਡਿਆਂ ਨਾਲ ਇੱਧਰ ਉੱਧਰ। ਉਹਦਾ ਕੋਈ ਮਾੜਾ ਬਹਿਣ ਖਲੋਣ ਨਹੀਂ ਸੀ, ਕੋਈ ਕੁਛ ਨਹੀਂ। ਉਹ ਇੱਕ ਕਾਰਖਾਨੇ 'ਚ ਸਿਰਫ ਜਾਂਦਾ ਸੀ, ਕੰਮ 'ਤੇ ਲੱਗਾ ਸੀ।
ਲਵਪ੍ਰੀਤ ਵੀ ਵਿੱਚ ਇਨਵੋਲਵ ਹੈਗਾ, ਲਵਪ੍ਰੀਤ ਦੇ ਨਾਲ ਉਹਦਾ ਕਿਸ ਤਰ੍ਹਾਂ ਦਾ ਰਿਲੇਸ਼ਨ ਹੈਗਾ?
ਲਵਪ੍ਰੀਤ ਹਾਂ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ, ਉਹ ਸਾਡੇ ਪਿੰਡ ਦਾ, ਪਰ ਸਾਨੂੰ ਕੋਈ ਪਤਾ ਨਹੀਂ, ਸਾਡੇ ਮੁੰਡੇ ਦਾ ਉਹਦਾ ਬਹਿਣ ਖਲੋਣ ਨਹੀਂ ਹੈਗਾ ਸੀ, ਕਿਉਂਕਿ ਸਾਡੇ ਪੇਰੈਂਟਸ ਨੇ ਸਾਡੇ ਮੁੰਡਿਆਂ ਨੂੰ ਇੰਨਾ ਕੁ ਡਾਂਟ ਕੇ ਰੱਖਿਆ ਹੋਇਆ ਕਿ ਉਹ ਗਲਤ ਬੰਦਿਆਂ ਨਾਲ ਨਾ ਹੀ ਬੈਠਣ। ਪਰ ਫਿਰ ਵੀ ਪਤਾ ਨਹੀਂ ਜੱਦੋ ਪੁੱਤੀ ਜਿੱਦਾਂ ਇੱਕ ਕਹਿ ਦਿੰਦੇ ਕਿ ਮੁੰਡੇ ਇੱਦਾਂ ਉੱਦਾਂ ਇੱਕ ਦੂਜੇ ਨੂੰ ਬੁਲਾ ਲੈਂਦੇ, ਉਹ ਗੱਲ ਵੱਖਰੀ ਆ। ਪਰ ਇਹ ਪੁਲਿਸ ਕਹਿ ਰਹੀ ਅਸੀਂ ਰਾਤ ਚੁੱਕ ਕੇ ਲਿਆਂਦਾ, ਇੱਦਾਂ ਕੀਤਾ ਉੱਦਾਂ ਕੀਤਾ, ਇਹ ਸਭ ਝੂਠ ਆ। ਚਲੋ ਉਹਨਾਂ ਦੀ ਡਿਊਟੀ ਆ, ਆਪਾਂ ਇਹ ਮੰਨਦੇ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਚੰਗੀ ਤਰ੍ਹਾਂ ਇਨਕੁਆਇਰੀ ਤਾਂ ਕਰਨ। ਸਾਡੀ ਇਹੀ ਮੰਗ ਆ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰਨ। ਸਾਡਾ ਬੱਚਾ 22 ਸਾਲ ਹਾਲੇ ਉਹਦੀ ਏਜ ਆ, ਉਹ ਇੰਨੇ ਜੋਗਾ ਹੈ ਹੀ ਨਹੀਂ, ਸਭ ਤੋਂ ਛੋਟਾ ਹੈ ਉਹ ਘਰ 'ਚੋਂ। ਬਸ ਅਸੀਂ ਇਹੋ ਮੰਗ ਕਰਦੇ ਉਹਨੂੰ ਇਨਸਾਫ ਦਿੱਤਾ ਜਾਵੇ। ਸਾਨੂੰ ਨਹੀਂ ਪਤਾ ਲਵਪ੍ਰੀਤ ਦਾ ਕੀ ਰੋਲ ਹੈ, ਸਾਨੂੰ ਨਹੀਂ ਪਤਾ ਬੂਟੇ ਦਾ ਕੀ ਰੋਲ ਆ, ਪਰ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ।
ਕੋਈ ਕਲੰਕ ਹੀ ਨਹੀਂ ਸਾਡੇ ਨਾਲ ਉਹਨਾਂ ਦਾ ਹੈਗਾ।
ਕੋਈ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹਨਾਂ ਨਾਲ ਕੋਈ ਗੈਂਗਸਟਰ ਨਾਲ ਵੀ ਲਿੰਕ ਵਗੈਰਾ ਹੈਗਾ?
ਨਹੀਂ ਜੀ, ਕੋਈ ਲਿੰਕ ਨਹੀਂ ਹੈਗਾ। ਸਾਡੇ ਘਰਾਂ ਤੋਂ ਜੱਜ ਹੀ ਨਹੀਂ ਹੁੰਦਾ ਵੀ ਕੋਈ ਤੁਸੀਂ ਇਨਕੁਆਇਰੀ ਕਰ ਸਕਦੇ ਹੋ।
ਇਨਕੁਆਰੀ ਕਰ ਸਕਦੇ ਜਾ ਸਕਦੇ ਪਿੰਡ ਚੋਂ।
ਬਾਕੀ ਆਪਾਂ ਇਹ ਬਾਰ-ਬਾਰ ਕਹਿੰਦੇ ਵੀ ਪੁਲਿਸ ਦੀ ਡਿਊਟੀ ਆ ਵੀ, ਪਰ ਇਹੋ ਰਿਕਵੈਸਟ, ਸਾਨੂੰ ਦੱਸਣ ਤੇ ਸਹੀ, ਸਾਨੂੰ ਮਿਲਾਉਣ ਤੇ ਸਹੀ।
ਸਾਡਾ ਬੇਟਾ ਇੰਨੇ ਜੋਗਾ ਹੈ ਹੀ ਨਹੀਂ ਜੇ।
3 ਦਿਨਾਂ ਤੋਂ ਅਸੀਂ ਆਪਣੇ ਬੱਚੇ ਦਾ ਮੂੰਹ ਨਹੀਂ ਵੇਖਿਆ, ਸਾਨੂੰ ਪਤਾ ਨਹੀਂ ਉਹ ਕਿੱਥੇ ਹੈ, ਕਿੱਥੇ ਨਹੀਂ। ਸਭ ਤੋਂ ਛੋਟਾ ਉਹ, ਘਰ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ, ਕਿਸੇ ਨੂੰ ਕੋਈ ਪਤਾ ਨਹੀਂ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ, ਸਾਡੇ ਕੋਲ ਐਡੇ ਵੱਡੇ ਕੰਮ ਹੈ ਨਹੀਂ, ਨਾ ਆਪਾਂ ਕਰ ਹੀ ਸਕਦੇ। ਸਾਡੀ ਉਹਨਾਂ ਅੱਗੇ ਬਸ ਰਿਕਵੈਸਟ ਹੀ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਦੇਣ ਔਰ ਸਾਡੇ ਨਾਲ ਇੱਕ ਵਾਰੀ ਮਿਲਾਉਣ ਤੇ ਸਹੀ ਉਹਨੂੰ, ਜਾਣ ਪਛਾਣ ਤੇ ਸਾਡੀ ਉਹਦੇ ਨਾਲ ਕਰਾਉਣ। ਬਾਕੀ ਉਹ ਇੱਦਾਂ ਦਾ ਨਹੀਂ ਸੀ। ਉਹਨੂੰ ਇੱਕ ਫੰਕਸ਼ਨ 'ਚੋਂ ਦੁਪਹਿਰ ਟਾਈਮ ਦੇ 2:30 ਵਜੇ ਲੈ ਕੇ ਗਏ ਆ, ਉਹ ਵੀ ਸਿਵਲ ਕੱਪੜਿਆਂ 'ਚ ਆਏ ਹੋਏ ਸੀ, ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਪਾਈ ਹੋਈ ਸੀ।
ਸਿਵਲ ਕੱਪੜਿਆਂ 'ਚ ਆਏ ਆ।
ਬਾਕੀ ਉਹ ਉਹਨਾਂ ਦੀ ਡਿਊਟੀ ਸੀ, ਚਲੋ ਉਹ ਲੈ ਗਏ ਸਾਰਾ, ਇੱਕ ਵਾਰੀ ਫੈਮਿਲੀ ਨਾਲ ਮਿਲਾਉਂਦੇ ਤੇ ਸਹੀ, ਉਹਨੂੰ ਨਜਾਇਜ਼ ਹੀ ਲੈ ਗਏ ਆ। ਪਤਾ ਨਹੀਂ ਹੁਣ ਕਿਸ ਚੀਜ਼ 'ਚ ਲੈ ਗਏ ਆ, ਕੋਈ ਕਹਿੰਦਾ ਕੁਛ। ਆਪਾਂ ਵੀ YouTube 'ਤੇ ਵੀਡੀਓ ਵੇਖੀ ਆ, ਸਾਰਾ ਕੁਝ ਸਾਨੂੰ ਵੀ ਪਤਾ ਲੱਗਣ ਡਿਆ। ਸਾਡੀ ਬਸ ਉਹਨਾਂ ਨੂੰ ਰਿਕੁਐਸਟ ਹੀ ਆ, ਇੱਕ ਵਾਰੀ ਮੁੰਡੇ ਨਾਲ ਮਿਲਾਉਣ, ਉਹਨਾਂ ਨੂੰ ਇਨਸਾਫ ਦੇਣ। ਉਹ ਇੰਨੇ ਜੋਗਾ ਹੈ ਹੀ ਨਹੀਂ, ਉਹ ਇੱਕ ਕਾਰਖਾਨੇ 'ਚ ਕੰਮ ਕਰਨ ਵਾਲਾ ਮੁੰਡਾ ਹੈ।
ਠੀਕ।
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨਣੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ ਰੈਪਰ ਜਾਂ
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ।
ਕਰਨ
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ ਹੈ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ।
ਸਰ, ਉੱਥੇ ਇੱਕ ਨਾ ਸਟ੍ਰਾਈਕਰ ਲੀਵਰ।
Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
Sir, AK-47 ਤੇ Sir ਫੜੀ ਜਾਣੀ ਬੜੀ ਵੱਡੀ ਉਪਲਬਧੀ, ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ।
Thank you.
ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ, ਤਿਆਰੀ ਸੀਗੀ ਇਹਨਾਂ
ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ।
ਜੀ?
ਹਾਂ, that is a good achievement, good operational achievement of the police ਜੀ। Thank you.